ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਮੌਜੂਦ ਹਾਂ ਆਪਣੇ ਧਾਰਮਿਕ ਦੀਵਾਨ ਜੋ ਕਿ ਲੱਗੇ ਹੋਏ ਨੇ ਬੀੜ ਰੋਡ ਨੇ ਛੇ ਨੰਬਰ ਗਲੀ ਬ- ਬਠਿੰਡਾ ਦੇ ਵਿੱਚ, ਜੋ ਕਿ ਸੰਤ ਬਾਬਾ ਸਾਧੂ ਸਿੰਘ ਜੀ ਛਾਹੜ ਸੰਗਰੂਰ ਸੰਪਰਦਾਇ ਰਾੜਾ ਸਾਹਿਬ ਵਾਲਿਆਂ ਦੀ ਨਿਗਰਾਨੀ ਹੇਠ ਇਹ ਦੀਵਾਨ ਹੋ ਰਹੇ ਨੇ ਤੇ ਜਿੱਥੇ ਕਿ ਕਾਫੀ ਸਾਡੇ ਗਿਆਨੀ ਵਿਦਵਾਨ ਲੋਕ ਪਹੁੰਚ ਰਹੇ ਨੇ ਤੇ ਉਹਨਾਂ ਦੀ ਸੰਗਤ ਕਰਨ ਦਾ, ਉਹਨਾਂ ਨੂੰ ਸੁਣਨ ਦਾ, ਉਹਨਾਂ ਦੇ ਵਿਚਾਰ, ਧਾਰਮਿਕ ਵਿਚਾਰ ਸੁਣਨ ਦਾ ਆਪਾਂ ਨੂੰ ਮੌਕਾ ਮਿਲਣਾ।
ਮਤਲਬ ਧਰਤੀ ਦੇ ਉੱਪਰ ਕੋਟ ਗੜ ਕੀਤੀ ਗਈ
ਆ ਗਏ ਜੀ, ਵਧੀਆ ਜੀ, ਤੁਸੀਂ ਸੁਣਾਓ? ਜੋੜਾ ਘਰ ਦੀ ਸੋ ਡਿਊਟੀ ਫੇਰ ਸਾਂਭ ਲਈ ਜੀ? ਹਾਂ, ਜੋੜਾ ਘਰ ਦੀ ਡਿਊਟੀ ਸਾਂਭੀ ਹੋਈ ਇਸ ਵਾਰ, ਹਰ ਵਾਰੀ। ਠੀਕ ਹੈ ਜੀ, ਕਿਵੇਂ ਵਧੀਆ, ਕੀ ਹਾਲ ਹੈ? ਸੇਵਾਦਾਰ ਇੱਥੇ ਖੜੇ ਨੇ ਇਸ ਵਕਤ, ਜੋ ਕਿ ਸੰਗਤਾਂ ਨੂੰ ਆਉਣ ਜਾਣ ਦੇ ਰਸਤੇ ਬਾਰੇ ਦੱਸ ਰਹੇ ਨੇ। ਸਾਡੇ ਜਥੇਦਾਰ ਗੋਰਾ ਜੀ, ਬਾਈ ਬਲਤੇਜ ਜੀ। ਸਮਾਗਮ 'ਚ ਮਾਇਆ ਭੇਟਾ ਇੱਥੇ ਜਮ੍ਹਾਂ ਕਰਾਓ ਜੀ, ਅੰਮ੍ਰਿਤ ਛਕਣ ਵਾਲੇ ਪ੍ਰਾਣੀ ਇੱਥੇ ਨਾਮ ਲਿਖਾਓ ਜੀ। ਹੋਰ ਜੀ ਜਥੇਦਾਰ ਸਾਹਿਬ, ਕਿਆ ਹਾਲ ਹੈ ਜੀ? ਸਤਿ ਸ਼੍ਰੀ ਅਕਾਲ ਅੰਕਲ ਜੀ।
ਜੀਤ ਸਿੰਘ ਜੀ ਸਮੂਹ ਜਥੇ ਵੱਲੋਂ ਪਹੁੰਚਣ ਦੇ ਖੁਸ਼ਾਮਦੀਦ ਜੀ ਹੋਏ, welcome ਆਖਦੇ। ਸੋ ਆਓ ਮੈਂ ਇੱਕ ਦੋ ਮਿੰਟ
ਦੁੱਧ ਅਤੇ ਲੰਗਰ ਦੀ ਰਸਦ ਇੱਥੇ ਦੇਵੋ ਜੀ। ਸਾਡੇ ਸੁਖਜੀਤ ਸਿੰਘ ਸੁੱਖਾ ਜੀ ਪ੍ਰਧਾਨ ਸਾਹਿਬ, ਮਾਸਟਰ ਜੀ,
ਬੜੇ ਬੜੇ ਲੇਖ ਲਿਖੇ, ਵਿਸ਼ਾ ਹੀ ਬਹੁਤ ਗਹਿਰ ਗੰਭੀਰ।
ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਇੱਥੇ ਮੌਜੂਦ ਨੇ ਤੇ ਜਿਨ੍ਹਾਂ ਦੀ ਨਿਗਰਾਨੀ ਵਿੱਚ ਰਸਦ ਪਾਣੀ ਇਕੱਠਾ ਕੀਤਾ ਜਾ ਰਿਹਾ ਹੈ।
ਇਹਨਾਂ ਦੋਨੇ ਦੁੱਖ ਤੇ ਸੁੱਖ ਤੋਂ ਤੇ ਤੇ ਐਨੀ ਗੰਭੀਰ ਗੱਲ ਲਿਖਣੀ ਕਹਿਣੀ ਬਹੁਤ ਪਿਆਰ ਕਰਦੇ ਸੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਹੁਤ ਪਿਆਰੇ
ਚਾਹ ਦਾ ਲੰਗਰ ਅਤੇ ਪਾਣੀ ਦੀ ਛਬੀਲ।
ਜਿਨ੍ਹਾਂ ਨੇ ਬਹੁਤ ਸਾਰਾ
ਸਾਡੇ ਵੀਰ ਜੋ ਨੇ ਬੈਠੇ ਨੇ, ਜਿਨ੍ਹਾਂ ਨੇ
ਮੈਂ ਪਹਿਲਾਂ ਵੀ ਬੇਨਤੀ ਕਰਕੇ
ਪਾਣੀ ਦਾ ਲੰਗਰ ਇੱਥੇ ਲਾਇਆ, ਛਬੀਲ ਲਾਈ ਹੋਈ ਹੈ।
ਪਾਵਨ
ਸਾਡੇ ਕਿੰਦੀ ਬਾਈ ਜੀ, ਜੋਗਾ ਬਾਈ ਜੀ, ਸਾਡੇ ਜਗਦੀਪ ਸਿੰਘ ਸਿੱਧੂ ਸਾਹਿਬ।
ਹੁਕਮ ਬਚਨ
ਤੁਸੀਂ ਅੰਕਲ ਹੋ, ਠੀਕ ਹੈ ਜੀ? ਸਾਡੇ ਜੱਸਾ ਬਾਈ ਜੀ। ਹੋਰ ਅੰਕਲ ਘਰੇ ਠੀਕ ਹੈ ਸਾਰੇ ਜੀ?
ਪਰਵਾਹ ਮੈਂ ਤੇਰੀ।
ਸੰਗਤ ਨੂੰ ਵੀ ਪਰਮੇਸ਼ਰ ਕੋਲ ਜੋੜਦਾ। ਕਮਾਈ ਵਾਲੇ ਮਹਾਂਪੁਰਖ ਦੀ ਨਿਸ਼ਾਨੀ ਹੀ ਇਹ ਹੈ, ਭਾਗ ਠੜੇ ਹਰ ਸੰਤ ਤੁਮਾਰੇ।
ਸੰਗਤਾਂ ਲੰਗਰ ਛਕ ਰਹੀਆਂ ਨੇ, ਜੋ ਧਾਰਮਿਕ ਦੀਵਾਨ ਸਜਾਏ ਗਏ ਨੇ ਬੀੜ ਰੋਡ ਛੇ ਨੰਬਰ ਗਲੀ, ਜਿੱਥੇ ਕਿ ਵੱਖ-ਵੱਖ ਵਿਦਵਾਨ ਪਹੁੰਚਣਗੇ ਅਤੇ ਆਪਣੇ ਧਾਰਮਿਕ ਵਿਚਾਰਾਂ ਰਾਹੀਂ, ਗਿਆਨ ਰਾਹੀਂ
ਸੇਈ ਇਹ ਆਏ। ਹਿੱਸਿਆਂ ਵਿੱਚ ਗੱਜ ਵੱਜ ਕੇ ਕੋਈ ਰਸਨਾ ਕੋਈ ਸਵਾਸ ਵਾਂਝਾ ਨਾ ਰਵੇ।
ਲੋਕਾਂ ਨੂੰ, ਸੰਗਤਾਂ ਨੂੰ ਨਿਹਾਲ ਕਰਨਗੇ ਤੇ।